ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਲਜੀਤ ਵੀਰ ਦੇ ਕੋਲ ਆਇਆ ਦੋਸਤੋ। ਸ਼ਾਹਬਾਜ਼ਪੁਰ ਤੋਂ ਜਦੋਂ ਆਪਾਂ ਦਿਆਲਪੁਰੇ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਪੀਐਚ ਇੱਟਾਂ ਵਾਲਾ ਭੱਠਾ, ਉੱਥੋਂ ਜਿਹੜੀ ਸੜਕ ਦੋਸਤੋ ਸਿੱਧੀ ਬਾਹਰ ਹਵੇਲੀਆਂ ਵੀਰ ਬਲਜੀਤ ਸਿੰਘ ਹੋਣਾ ਦੀਆਂ। ਤੇ ਪਸ਼ੂ ਵਪਾਰ ਦਾ ਕਿੱਤਾ ਹੈ। ਪਹਿਲਾਂ ਆਪਾਂ ਬਹੁਤ ਸਾਰੀਆਂ ਵੀਡੀਓ ਦੋਸਤੋ ਪਾਈਆਂ ਨੇ ਵੀਰ ਦੇ ਘਰੋਂ। ਐਨੀਮਲ ਵੀਰ ਖਰੀਦਦਾਰੀ ਕਰਦਾ ਤੇ ਜ਼ਿਆਦਾਤਰ ਦੋਸਤੋ ਵਹਿੜਾਂ ਦੇ ਉੱਪਰ ਹੀ ਕੰਮ ਆ। ਵਹਿੜਾਂ ਵਿਕਰੀ ਵਾਲੀਆਂ ਆਉਂਦੀਆਂ ਨੇ ਇਸ ਘਰੇ, ਦੋ ਹੋਣ ਚਾਰ ਹੋਣ, ਸੋ ਪਸ਼ੂ ਮੌਜੂਦ ਹੁੰਦੇ ਆ। ਕਿਸੇ ਟਾਈਮ ਵੀ ਤੁਸੀਂ ਜਿਹੜਾ ਆਪਣਾ ਤਾਲਮੇਲ ਬਿਠਾ ਲਿਆ ਕਰੋ, ਕਾਲ ਕਰਕੇ ਪੁੱਛ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਆਪਾਂ ਤੁਹਾਨੂੰ ਦੋ ਦਿਖਾਉਣੀਆਂ ਨੇ। ਇੱਕ ਸੂਈ ਵਹਿੜ ਬਿਲਕੁਲ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਐਚ ਐਫ ਕ੍ਰੋਸਿੰਗ ਦੇ ਵਿੱਚ ਵੱਡੇ ਕੱਦ ਕੱਟਦੀ ਆ। ਇੱਕ ਇਧਰ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਆਪਾਂ ਵਹਿੜ ਦਿਖਾਉਣੀ ਆ, ਇਹ ਵੀ ਤਿਆਰੀ ਦੇ ਵਿੱਚ ਹੀ ਆ। ਇੱਕ ਰੰਗ ਆ ਬਿਲਕੁਲ ਬਲੈਕ, ਕੋਈ ਸਾਹੀਵਾਲ ਦਾ ਕ੍ਰਾਸ ਮੰਨ ਸਕਦੇ ਹੋ ਤੁਸੀਂ। ਵੱਛੀ ਇਹ ਵੀ ਚੰਗੀ ਆ, ਭਾਂਡਾ ਭੁੰਡਾ ਸੋਹਣਾ ਬਣਾਈ ਖੜੀ ਆ। ਸੋ ਬਾਕੀ ਸੂਸ ਪਾ ਕੇ ਕਰਮਾਂ ਵਾਲੀ ਹੋਰ ਵੀ ਜ਼ਿਆਦਾ ਚੰਗੀ ਬਣ ਜਾਊਗੀ। ਤੇ ਇਹ ਤਿਆਰੀ ਤੇ ਆ, ਤਕਰੀਬਨ ਅੱਜ ਭਲਕ ਦੇ ਵਿੱਚ ਹੀ ਆ। ਬਾਕੀ ਡਿਟੇਲ ਆਪਾਂ ਲੈ ਲਾਂਗੇ। ਅੱਜ ਤਰੀਕ ਦੋਸਤੋ ਪੰਜ ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਲਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ ਵੀਰੇ?
ਹਾਂਜੀ ਵਧੀਆ ਜੀ।
ਅੱਛਾ ਬਲਜੀਤ ਵੀਰੇ, ਉੱਤੇ ਨਗ ਹੋ ਗਏ ਸੀ ਸੇਲ, ਉਸ ਤੋਂ ਬਾਅਦ ਵੀ ਆਉਂਦੇ ਜਾਂਦੇ ਰਹੇ ਆ?
ਹਾਂਜੀ ਹਾਂਜੀ। ਹਾਂਜੀ, ਆਪਣਾ ਮੈਰਿਜ ਹੀ ਵਿਆਹ ਸੀ ਤੇ ਫਿਰ ਉਹ ਆਪਾਂ ਉਧਰ ਰੁੱਝੇ ਰਹੇ ਤੇ ਫਿਰ ਅੱਜ ਲਿਆਂਦੇ ਆ।
ਅੱਛਾ ਜੀ। ਹਾਂ, ਮਤਲਬ ਵਾਰ ਵੂਰ ਆਉਂਦੇ ਇੱਕ ਵਾਰੀ ਪੈਸੇ ਜਿਹੜੇ ਕਮਾਏ ਸੀ।
ਹਾਂਜੀ।
ਅੱਛਾ ਠੀਕ ਆ।
ਹਾਂਜੀ
ਅੱਛਾ ਬਲਜੀਤ, ਇੱਕ ਵਾਰ ਆਪਾਂ ਗੱਭਣ ਦਿਖਾਉਣੀ ਹੈ ਤੇ ਇੱਕ ਹੀ ਸੂਈ ਆ।
ਹਾਂਜੀ ਹਾਂਜੀ, ਇੱਕ ਸੂਈ ਆ।
ਠੀਕ ਆ, ਜੋੜੀ ਆ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਕਿਹੜੀ ਤੋਂ ਕਰ ਦਈਏ?
ਗੱਬਨ ਤੋਂ ਕਰ ਲਈਏ, ਇਹ ਬਸ ਤਿਆਰੀ ਵਾਲੀ ਆ ਕਰਮਾਂ ਵਾਲੀ।
ਲਿਓ ਜੀ। ਠੀਕ ਆ, ਬੱਚੀ ਚੰਗੀ ਆ, ਨਿੱਗਰ ਆ।
ਹਾਂਜੀ ਹਾਂਜੀ ਹਾਂਜੀ।
ਪਹਿਲਣ ਕਿ ਦੂਜਣ?
ਨਹੀਂ ਦੂਜਾ।
ਦੂਜਾ ਸੂਆ। ਲਓ ਦੋਸਤੋ, ਦੂਜਾ ਸੂਆ ਬੱਚੀ ਆ, ਬਲੈਕ ਰੰਗ, ਠੀਕ ਆ ਜੀ। ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ ਆ ਤੇ ਕ੍ਰੋਸ ਤੁਸੀਂ ਵੇਖ ਸਕਦੇ ਜੇ ਕੋਈ ਸਾਹੀਵਾਲ ਦਾ ਦੇ ਵਿੱਚ ਥੋੜਾ ਬਹੁਤਾ ਕੋਈ ਰਾਠੀ ਦਾ ਕ੍ਰੋਸ ਆ, ਠੀਕ ਆ ਜੀ। ਤੇ ਹਵਾਨੇ ਲੇਵੇ ਦੀ ਜਿੰਨੀ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਚੰਗੀ ਤਸੱਲੀ ਦੇ ਨਾਲ, ਸਾਫ ਸੁਥਰੀ ਆ, ਕੋਈ ਫੋਟ ਛਾਂਗ ਨਹੀਂ ਗੀ। ਚਾਰ ਥਣ ਤੇ ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ। ਆਹ ਦੇਖੋ, ਠੀਕ ਹੈ ਜੀ।
ਬਾਕੀ ਠੰਡੀ ਸੀਲ ਵੱਡੀ ਸੰਧੂ ਸਾਹਿਬ।
ਹਾਂ, ਬਾਕੀ ਥੱਲੇ ਥੱਲੇ ਬੜੀ ਸਫਾਈ ਆ।
ਲੋ ਜਾ। ਹਾਂਜੀ ਕਰਦੀ ਆ।
ਹਾਂ, ਤੇ ਵੈਸੇ ਥੋੜੀ ਕਾਹਲੀ ਪੈਂਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ। ਅਜੇ ਹੁਣ ਬਸ ਤਿਆਰੀ ਇਹਦੀ
ਲਓ ਵੀ ਕਰੋ ਚੈੱਕ, ਠੀਕ ਆ। ਤੇ ਹਵਾਨਾ ਲੇਵਾ ਦੋਸਤੋ ਲੇਵਟੀ ਆ ਬਿਲਕੁਲ, ਜਿੰਨੀ ਤੁਸੀਂ ਵੇਖ ਰਹੇ ਜੇ ਸੋਹਣੀ ਬਣੀ ਆ ਥੱਲਿਓ। ਤੇ ਸੂੰਦਿਆਂ ਸੂੰਦਿਆਂ ਬਲਜੀਤ ਆਪਾਂ ਕਹਿ ਦਿੰਦੇ ਵਹਿੜਾਂ ਬਣ ਜਾਂਦੀਆਂ ਨੇ।
ਐ ਬਣ ਜੂਗੀ ਪੂਰੀ ਵਧੀਆ।
ਠੀਕ ਹੈ ਵੀਰ। ਆਹ ਦੇਖੋ ਜੀ, ਠੀਕ ਆ।
ਲਓ ਦੋਸਤੋ, ਕੋਈ ਵੀਰ ਵੀ ਸੌਦਾ ਕਰਦਾ ਆਪਣੀ ਤਿੱਪ ਤਪਾ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਹੋ ਸਕਦਾ ਵੀ ਕੋਈ ਸਾਈ ਬਿਆਨਾ ਕਰਦੇ ਕਰਦੇ ਜਿਹੜਾ ਦੋਸਤੋ ਐਨੀਮਲ ਸੂ ਵੀ ਪਵੇ, ਬੇਸ਼ੱਕ ਆਪਣਾ ਕੋਈ ਦੋ ਤਿੰਨ ਕਿਲੋ ਆਪਣੀ ਤਸੱਲੀ ਕਰ ਸਕਦੇ ਤੁਸੀਂ ਭਰਾ ਕੇ। ਤੇ ਇਧਰੋਂ ਤੁਹਾਨੂੰ ਇੱਕ ਵਾਰੀ ਆਪਾਂ ਲੇਵਾ ਵਿਖਾ ਦਈਏ ਇਹਦਾ। ਆਹ ਦੇਖੋ,
ਬਾਕੀ ਵੇਖੋ ਇੱਧਰ ਦੇਖੋ, ਠੰਡੀ ਸੀਲ ਬੜੀ।
ਹਾਂ ਵੈਸੇ ਬਲਜੀਤ ਅੱਗੋਂ ਘਰੋਂ ਪਸ਼ੂ ਆਉਂਦੇ ਕਿ ਨਾ ਖੋਲੇ ਖਾਲੇ ਘੱਟ ਹੁੰਦੇ ਆ, ਤੇ ਜਦੋਂ ਖੋਲੀਏ ਕਿਤੇ ਨਾ ਕਿਤੇ ਮਾੜਾ ਜਿਹਾ ਭੱਜਦੇ ਭੁੱਜਦੇ ਆ।
ਹਾਂਜੀ ਆਹੋ ਥੋੜੀ ਜੀ ਨਾ। ਹਾਂਜੀ
ਵੈਸੇ ਤਾਂ ਹੈ ਠੰਡੀ ਧੀਰੀ ਆ, ਥੱਲੇ ਬੈਠਿਆ ਤਾਂ ਕੋਈ ਨਹੀਂ ਵੀ ਕੋਈ ਲੱਤਾਂ ਛੜਾ ਮਾਰਨ ਵਾਲੀ ਸ਼ੈ ਨੀ ਗੀ, ਹੈ ਸੀਲ ਸਲਾਗਾ।
ਬਹੁਤ ਜ਼ਿਆਦੀ। ਹਾਂਜੀ ਦੁੱਧ ਵੀ ਘਰ ਵਾਲੇ ਗਿਆਰਾਂ ਬਾਰਾਂ ਕਿਲੋ ਆਂਦੇ ਚਵਾਇਆ ਪਹਿਲਾਂ ਨੇ।
ਅੱਛਾ ਜੀ,
ਹਾਂ ਆਪਾਂ ਜ਼ਿਆਦਾ ਨਹੀਂ ਕਹਿੰਦੇ, ਗਿਆਰਾਂ ਬਾਰਾਂ ਕਿਲੋ ਘੱਟ ਕੀ ਚਵਾਊਗੀ।
ਹਾਂ ਚਲੋ ਇੰਨੀ ਤਾਂ ਉਮੀਦ ਆਪਾਂ ਕਰਦੇ ਆ ਇੰਨੀ ਵਾਰ ਤੋਂ ਕੋਈ ਗਿਆਰਾਂ ਬਾਰਾਂ ਲੀਟਰ ਤੈਨੂੰ ਆਂਦਾ ਕੁਛ ਨਹੀਂਗਾ।
ਹਾਂਜੀ ਹਾਂਜੀ ਬਾਕੀ ਬਸ ਸੂਆ ਦੂਜਾ ਸੂਣਾ ਤੇ ਇੱਕ ਬਸ ਤਿਆਰੀ ਵਾਲੀ ਹੁਣ, ਘੰਟੇ ਅੱਧੇ ਘੰਟੇ ਦਾ ਬਾਅਦ ਭਾਵੇਂ ਸੂਹੀ ਪਵੇ।
ਤੇ ਬਾਕੀ ਅੱਗੇ ਕਿਸੇ ਭਰਾ ਦੀ ਸੇਵਾ ਨਾਲੇ ਹੁਣ ਸੂਆ ਦੂਜਾ ਸੂਣਾ ਇਹਨੇ। ਠੀਕ ਆ ਜੀ, ਠੀਕ ਆ। ਬਲਜੀਤ ਇਹਦਾ ਮੁੱਲ ਵੀਰ ਦੱਸਦੇ ਅੱਜ ਦਵਾਂਗੇ ਕਿੰਨੇ ਦੀ ਆਪਾਂ ਵੱਛੀ?
ਮੁੱਲ ਵੀਰੇ ਭਾਵੇਂ ਚਾਲੀ ਬਤਾਲੀ ਕਰੀ ਜਾਈਏ, ਹਾਂ ਨਾ ਇਹ ਛੱਤੀ ਹਜ਼ਾਰ ਦੀ ਦੇ ਦਾਂਗੇ।
ਹਾਂ ਛੱਤੀ ਦੀ, ਠੀਕ ਆ, ਐਂਡ ਤੋਂ ਐਂਡ ਹੀ ਆ।
ਹਾਂਜੀ ਹਾਂ ਐਂਡ ਤੋਂ ਐਂਡ ਵੱਛੀ ਵੇਖ ਲਓ, ਬਹੁਤ ਸਾਫ ਸੁਥਰੀ ਵੱਛੀ ਆ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਇਹ ਕਿਸਾਨ ਵੀਰੋ ਐਂਡ ਤੋਂ ਐਂਡ ਜਿਹੜੀ ਛੱਤੀ ਹਜ਼ਾਰ ਦੀ
ਤਿੰਨ ਦੀਆਂ ਤੋਕੜਾਂ ਵੇਖੰਦਿਆਂ ਨੇ, ਸੱਜਰ ਸੂਣਾ ਕਰਮਾਂ ਵਾਲੀ ਨੇ।
ਆ, ਬਿਲਕੁਲ ਇਹ ਤਾਂ ਗੱਲ ਹੈਗੀ ਆ।
ਹਾਂਜੀ
ਛੱਤੀ ਹਜ਼ਾਰ ਦੀ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ, ਬਿਲਕੁਲ ਛੋਟਾ ਰੇਟ ਆ, ਭਾਅ ਪੜਤਾ ਬੜਾ ਜਾਇਜ਼ ਆ ਤੇ ਪੂਰਾ ਸਾਲ ਭਰ ਕਰਮ ਵਾਲੀ ਨੇ ਮੌਜ ਬਣਾ ਛੱਡਦੀ ਆ।
ਹਾਂਜੀ ਹਾਂਜੀ
ਠੀਕ ਹੈ, ਨਾਲ ਦੀ ਨਾਲ ਕਰੋਸ ਆਗਾ, ਸਿਆਲ ਦਾ ਸਿਆਲ, ਗਾਂ ਗਰਮੀ ਦੇ ਵਿੱਚ ਵਾਧੇ ਬੰਦੀ ਆ।
ਹਾਂਜੀ ਇੱਕ ਥੋੜੇ ਜਿਹੇ ਪੱਠੇ ਖਾ ਕੇ ਰੱਜ ਜਾਣਾ ਨੇ, ਚਾਰੂ ਚੂਰੂ ਬੜੀ ਗੜੀ ਹੋਣੀ।
ਠੀਕ ਆ, ਆ ਬਿਲਕੁਲ ਬਿਲਕੁਲ। ਅੱਛਾ ਠੀਕ ਆ।
ਹਾਂ
ਲਓ ਵੀ ਦੋਸਤੋ, ਠੀਕ ਆ ਜੀ, ਆ ਜਿੰਨਾ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦੀ ਨਾਲ ਕਰਵਾ ਰਹੇ ਆ, ਤੇ ਉਹ ਅੱਗੇ ਕਿਸੇ ਭਰਾ ਦੀ ਚਲੋ ਇੱਛਾ ਹੁੰਦੀ ਆ ਵੀ ਕੋਈ ਵੰਗਾ ਰੱਸੀ ਪਾ ਲੈਂਦੇ ਆਪਾਂ, ਜ਼ਿਆਦਾਤਰ ਵਧੀਆ ਰਹਿੰਦਾ ਵਹਿੜਾਂ ਨੂੰ, ਪਰ ਥੱਲੇ ਬੈਠ ਕੇ ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਚੱਲੋ, ਤਸੱਲੀ ਕਰੀ ਚੱਲੋ, ਇਹ ਨਹੀਂ ਵੀ ਕੋਈ ਲੱਤਾਂ ਛੜਾਂ ਲਈ ਆ।
ਹਾਂਜੀ
ਆਹ ਦੇਖੋ ਵੀ ਇਹਨਾਂ ਤਸੱਲੀਆਂ ਦਾ, ਇਹਨਾਂ ਸੀਲੀਆਂ ਸਲਾਗਾਂ ਦਾ ਦੋਸਤੋ ਮੁੱਲ ਪੈਂਦਾ, ਵੇਖੋ ਤੁਸੀਂ।
ਵੇਖੋ ਇੱਧਰ ਦੇਖੋ, ਅਜੇ ਇੰਨੀ ਹੋਰ ਬਣ ਜਾਣੀ ਸੂਕੇ,
ਹਾਂ ਆਹ ਕਰੋ ਚੈੱਕ।
ਥਾਣਵੇਂ ਐ ਵਧੀਆ ਪੂਰਾ ਹੱਥੀ।
ਆ ਸੂਣ ਦਾ ਕਰਕੇ ਕਾਲ ਪਈ ਆ, ਹੋ ਸਕਦਾ ਕੋਈ ਦੋ ਤਿੰਨ ਘੰਟਿਆਂ ਤੱਕ, ਘੰਟੇ ਤੱਕ ਸੂਪੇ।
ਹਾਂਜੀ
ਹਾਂਜੀ ਦੋਸਤੋ, ਇੱਕ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, ਠੀਕ ਹੈ ਜੀ। ਇਹ ਵੈੜ ਕੋਈ ਘੰਟਾ ਡੇਢ ਘੰਟੇ ਬਾਅਦ ਜਿਹੜੀ ਇਹ ਸੂਪੀ ਸੀਗੀ, ਇਹਦੀ ਡਿਟੇਲ ਆਪਾਂ ਤੁਹਾਨੂੰ ਵਿੱਚੇ ਦੇ ਦਿੰਦੇ ਆ। ਮਗਰ ਵੱਛਾ ਹੈ, ਠੀਕ ਹੈ ਜੀ, ਵੱਛੇ ਨੂੰ ਜਨਮ ਦਿੱਤਾ। ਸੋ ਜੇਰ ਜੂਰ ਪ੍ਰੋਪਰ ਪਾ ਦੇਊਗੀ, ਉਹਦੀ ਡਿਟੇਲ ਤੁਸੀਂ ਵੀਰ ਬਲਜੀਤ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਸੋ ਸੂ ਸੁਆ ਪਈ ਹੈ, ਮੇਰਾ ਵੀਰ ਕੋਈ ਆਪਣੀ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ, ਬੌਲੇ ਤੇ। ਬਾਕੀ ਬੈੜ ਸੂਪੀ ਸੀਗੀ, ਉਹਦੀ ਡਿਟੇਲ ਆਪਾਂ ਵਿੱਚ ਤੁਹਾਨੂੰ ਦੇ ਦਿੱਤੀ ਹੈ, ਠੀਕ ਹੈ ਜੀ। ਤੇ ਇੱਧਰ ਬਲਜੀਤ ਆਪਣੇ ਕੋਲ ਇੱਕ ਵੱਡੇ ਹਾਈਟ ਕੱਦ ਦੇ ਵਿੱਚ ਆਹ ਬੈੜ ਆ ਗਈ ਆ, ਠੀਕ ਆ ਜੀ।
ਹਾਂਜੀ
ਇਹ ਸੂਈ ਨੂੰ ਅੱਜ ਸਮਾਂ ਕਿੰਨਾ ਹੋ ਗਿਆ?
ਇਹਨੂੰ ਵੀਰ ਜੀ ਅੱਠ ਦਿਨ ਹੋ ਗਏ ਅੱਜ।
ਅੱਠ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ
ਤੇ ਸੂਆ ਬਲਜੀਤ ਕਿੰਨਾ ਹੋ ਗਈ ਹੈ?
ਸੂਆ ਵੀਰ ਜੀ ਤੀਜਾ ਵਾ, ਸਿਰਫ ਨਾ ਥੋੜੀ ਕਿਸੇ ਨੇ ਪੱਠੇ ਨਹੀਂ ਪਾਏ ਕਰਮਾਂ ਵਾਲੀ ਨੂੰ, ਪਾਸੇ ਹੀ ਬੰਨ ਛੱਡੀ ਆਪਦਾ।
ਉਸ ਤਰ੍ਹਾਂ ਥੋੜੀ ਰੁੱਖੀ ਰਹੀ ਹੈ। ਹੂੰ ਠੀਕ ਆ।
ਚਾਰੂ ਇਹ ਵੀ ਬੜੀ ਆ ਕਰਮਾਂ ਵਾਲੀ, ਮੂੰਹ ਨਹੀਂ ਚੁੱਕਦੀ, ਬਾਕੀ ਕਰਤੂਤ ਵਾਲੀ ਆ।
ਹਾਂ
ਕੋਈ ਇਹਦਾ ਸਰੀਰ ਨਾ ਵੇਖੇ, ਇਹਦਾ ਕਰਤੂਤਾਂ ਵੇਖੇ ਦੀਆਂ।
ਹਾਂ। ਤੇ ਦੁੱਧ ਇਸ ਵਕਤ ਕਿੰਨੇ ਤੇ ਚੱਲਣ ਡਈ?
ਦੁੱਧ ਐ ਵਕਤ ਵੀਰ ਆਪਾਂ ਹੋਊਗਾ ਪੰਦਰਾਂ ਕਿਲੋ, ਚੌਦਾਂ ਕਿਲੋ ਆਪਾਂ ਲੀਟਰ ਨਾਲ ਮਿਣ ਕੇ ਦੇ ਦਾਂਗੇ।
ਅੱਛਾ ਚੌਦਾਂ ਕਿਲੋ।
ਹਾਂਜੀ
ਲਓ ਵੀ ਦੋਸਤੋ, ਚੌਦਾਂ ਕਿਲੋ। ਦਿਨ ਕਿੰਨੇ ਦੱਸਿਆ?
ਦਿਨ ਅੱਠ ਹੋਏ ਅਜੇ।
ਅੱਠ ਹੀ ਹੋਏ ਆ।
ਹਾਂ, ਦੁੱਧ ਆਪਾਂ ਚਲੋ ਜ਼ਿਆਦਾ ਨਹੀਂ ਕਹਿੰਦੇ ਕਿ ਵੀਰ ਦੇ ਕੋਲ ਚੰਗੇ ਕੋਲ ਚੱਲ ਗਈ, ਸੋਲਾਂ ਸਤਾਰਾਂ ਕਿਲੋ ਦੁੱਧ ਤੋਂ ਨਹੀਂ ਮਰਦੀ।
ਬਾਕੀ ਥਣ ਹੀ ਬੜਾ ਟੌਪ ਲੱਗਾ।
ਥਾਂ ਨਹੀਂ ਬੜਾ, ਬੜੀ ਚਵਾਈ ਲੱਗੀ ਆ ਤੇ।
ਲਓ ਵੀ ਭਰਾਵੋ, ਠੀਕ ਆ ਜੀ, ਆ ਕਰੋ ਚੈੱਕ।
ਹਾਂਜੀ
ਠੀਕ ਆ ਜੀ, ਥਣ ਵੇਖੋ ਤੁਸੀਂ, ਮੁੱਠੀ ਮੁੱਠੀ ਥਣ ਹੈ ਵੀ ਇਹ ਨਹੀਂ ਗੱਲ ਵੀ ਕੋਈ ਪੋਟਿਆਂ ਨਾਲ ਚੋਂਦਾ ਫਿਰੂ।
ਹਾਂਜੀ, ਸਿਰਫ ਲਿੱਸੀ ਲਿੱਸੀ ਆ।
ਹਾਂ, ਥੋੜੀ ਜਿਹੀ ਦੋਸਤੋ ਐਡੀ ਵੱਡੀ ਵਹਿੜ ਵੀ ਵੱਡੀ ਆ ਬਲਜੀਤ, ਐਡੀ ਵਹਿੜ ਸੇਵਾ ਕਰਨ ਵਾਲਾ ਬੰਦਾ ਵੀ ਦਲੇਰ ਚਾਹੀਦਾ ਉੱਤੋਂ ਇਹ।
ਹਾਂਜੀ ਹਾਂਜੀ, ਬਸ ਬਸ, ਇੱਧਰ ਵੇਖੋ।
ਹਾਂ, ਆ ਲਓ ਜੀ, ਬੈਕ ਸਾਈਡ ਤੋਂ ਕਰੋ ਚੈੱਕ। ਦੁੱਧ ਦੋਸਤੋ ਚੌਦਾਂ ਕੁ ਲੀਟਰ ਤੇ ਚੱਲਣ ਦੀ ਆ, ਮੈਲੇ ਮੂਲੇ ਤੋਂ ਚੱਲਣ ਤੋਂ ਬਾਅਦ ਹੋ ਜੂਗੀ ਆਪ ਹੋਰ।
ਹਾਂਜੀ ਹਾਂ, ਚੰਗੇ ਵੀਰ ਕੋਲ ਚਲ ਗਈ ਤਾਂ ਇਹਨੇ ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੇ ਦੇਣਾ।
ਠੀਕ ਹੈ ਜੀ। ਲਓ ਵੀ, ਮਗਰ ਬੱਚਾ ਇਹਦੇ।
ਮਗਰ ਵੱਛਾ ਜੀ, ਉਹ ਵੱਛਾ ਵੀ ਸ਼ਾਹ ਜੀ ਕਿਸੇ ਨੇ ਨਾ ਖਲੋਤੀ ਸੂਈ ਕਿਸੇ ਨੇ ਵੇਖਿਆ ਨਹੀਂ, ਉਹਦੇ ਮਾੜੀ ਜਿਹੀ ਸੱਟ ਵੀ ਲੱਗੀ ਆ।
ਲਓ ਜੀ, ਹਾਂਜੀ, ਆ ਅੱਛਾ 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 ਅੱਛਾ
ਓਦਾਂ ਚੁੱਕ ਕੇ ਖਿਲਾਰ ਦਈਏ ਫਿਰ ਐ ਵਧੀਆ ਖਲੋ ਜਾਂਦਾ।
ਵੀ ਆਪਣੇ ਆਪ ਕਈ ਵਾਰ ਪਸ਼ੂਆਂ ਦਾ ਵੀ ਜ਼ਿਆਦਾ ਜ਼ੋਰ ਲੱਗ ਜਾਂਦਾ।
ਹਾਂ,
ਬੱਚਾ ਦੋਸਤੋ ਮਗਰ ਆ, ਕਿਤੇ ਖਲੋਤੀ ਖਲੋਤੀ ਸੂਈ ਆ, ਥੋੜਾ ਜਿਹਾ ਬੱਚਾ ਤੁਹਾਨੂੰ ਵਿਖਾ ਦਿੰਦੇ ਆਪਾਂ।
ਜਿਆਦੇ ਬੇਪਰਵਾਹ ਬੰਦੇ ਸੀ ਤੇ
ਅੱਛਾ ਅੱਛਾ, ਆਹ ਬੱਚਾ ਜੀ, ਠੀਕ ਹੈ ਜੀ। ਵੈਸੇ ਖਲੋਂਦਾ ਖਲਾਂਦਾ ਬੱਚਾ।
ਐ ਵਧੀਆ ਆਪਾਂ ਖਿਲਾਰ ਦਿੰਨੇ ਹੁਣ, ਦੁੱਧ ਆਪੇ ਪੀਂਦਾ ਵਾ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਹੈ ਜੀ, ਠੀਕ ਆ ਠੀਕ ਆ ਠੀਕ ਆ। ਲਓ ਵੀ ਵਹਿੜ ਦੋਸਤੋ ਕਰੋ ਚੈੱਕ, ਠੀਕ ਆ ਜੀ। ਬਾਕੀ ਕੋਈ ਇਹਦੇ ਚ ਕਰਮਾਂ ਵਾਲੀ ਦੇ ਵਿੱਚ ਕੋਈ ਕਜ ਨਹੀਂ ਹੈਗਾ। ਇੱਕ ਇੱਕ ਗੱਲ ਆ ਵੀ ਜਿਹੜੀ ਕਿਤੇ ਨਰਮ ਸੇਵਾ ਦੇ ਵਿੱਚੋਂ ਪਸ਼ੂ ਨਿਕਲਿਆ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਦੋਸਤੋ ਪੰਜੇ ਉਂਗਲਾਂ ਬਰਾਬਰ ਨਹੀਂ ਗੀਆਂ।
ਹਾਂਜੀ,
ਕਈ ਵੀਰ ਸੇਵਾ ਵਾਲੇ ਚੰਗੀ ਸੇਵਾ ਦੇ ਕੜਾਲ ਕੱਢਣ ਵਾਲੇ ਹੁੰਦੇ ਆ ਤੇ ਕਈ ਨਾਰਮਲੀ ਸੇਵਾ ਵਾਲੇ ਪਾਸੇ ਪਸ਼ੂ ਵੀ ਖੁੰਝ ਜਾਂਦੇ ਆ, ਠੀਕ ਆ, ਧਿਆਨ ਨਾ ਦਈਏ। ਤੇ ਕੱਦ ਵੱਡਾ, ਤੀਜਾ ਸੂਆ ਸੂਈ ਆ ਤੇ ਚੌਦਾਂ ਕਿਲੋ ਤੇ ਇਸ ਵਕਤ ਚੱਲਣ ਡਈ ਆ।
ਬਾਕੀ ਐਵੇਂ ਨਾ ਕੋਈ ਆਖੇ ਵੀ ਖਰੇ ਦੰਦ।
ਆ ਮੂੰਹ ਦੰਦ ਖੁਰ ਵਿਖਾ ਦਈਏ ਪੂਰੀ ਕਾਇਮ ਲੈ ਕੇ। ਆਹ ਦੇਖੋ ਜੀ, ਨਹੀਂ ਨਹੀਂ ਕੋਈ ਕਸਾਈ ਕਸੂਈ ਨਹੀਂ ਅਜੇ ਏਡੀ ਸਟਾਰਟ।
ਹਾਂਜੀ,
ਹਾਂ,
ਵੈੜ ਵੱਡੀ, ਸੇਵਾ ਨਹੀਂ ਹੋਈ ਕਿਸੇ ਤੋਂ।
ਇਹੋ ਹੀ ਕਿਤੇ ਬਲਜੀਤ ਚੰਗਾ ਹੱਥ ਫੇਰਿਆ ਹੁੰਦਾ ਤੇ ਇਹਨੇ ਦੂਜੇ ਜਾਪਣਾ ਸੀ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਥਣ ਥੁਣ ਵਾਲੇ ਪਾਸੇ ਦੋਸਤੋ ਕੋਈ ਪ੍ਰੋਬਲਮ ਨਹੀਂ ਗੀ, ਲੰਬੇ ਥਣ ਆ, ਸਪੇਸ ਵੰਡ ਚੰਗੀ ਆਪਸੀ ਥਣਾਂ ਦੀ।
ਦੁੱਧ ਤੇ ਵੀਰ ਜੀ ਚੜ੍ਹਦੀ ਆਉਂਦੀ, ਜਿੱਦਣ ਦੀ ਆਪਣੇ ਤੋਂ ਆਈ ਨਾ, ਪਰਸੋਂ ਦੀ ਆਈ ਆਪਣੇ ਕੋਲ, ਦੁੱਧ ਦੇ ਦਿਨੋਂ ਦਿਨ ਹੀ ਚੜ੍ਹਦੀ ਆਉਂਦੀ ਕਰਮਾਂ ਵਾਲੀ।
ਤੇ ਠੀਕ ਹੈ ਜੀ, ਠੀਕ ਆ। ਆ ਬੱਚੇ ਦੇ ਖਿਲਾਰ ਦੋ ਬਲਜੀਤ।
ਹਾਂਜੀ,
ਆ ਲਓ ਜੀ, ਲਓ ਜੀ, ਆ ਬੱਚਾ ਜੀ ਇਹਦਾ, ਠੀਕ ਆ ਜੀ।
ਮਾੜਾ ਜਿਹਾ ਨਾ ਇਦਾਂ ਕਰਕੇ ਖਿਲਾਰਨਾ ਪੈਂਦਾ, ਬਾਕੀ ਮੁੜ ਕੇ ਸੈੱਟ ਹੋ ਜਾਂਦਾ ਆਪੇ।
ਹਾਂ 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 ਹਾਂ, ਇਹ ਵੱਜੇ ਆ ਥੱਲੇ ਹਨਾ, ਇਹ ਖੰਭ ਜਿਹਾ ਤੋਂ ਥੱਲੇ ਕਿਤੇ ਤਿਲਕ ਕੇ ਜਦੋਂ ਠਾਹ ਨੇ ਵੱਜਾ ਕਿਤੇ।
ਆਹ ਚੀਜ਼ਾਂ ਜਿਹੜੀਆਂ ਨਾ ਜਦੋਂ ਕਿਤੇ ਸੂਈ, ਹਾਂ ਆਹ ਵੇਖੋ। ਹਾਂਜੀ ਹਾਂਜੀ
ਲਓ ਜੀ, ਇਹ ਚੀਜ਼ਾਂ ਦੀਆਂ ਦੋਸਤੋ ਪਰ ਜੇ ਕਈ ਵਾਰ ਨਿਕਲ ਜਾਂਦੇ ਬੱਚੇ ਦੇ, ਉਹ ਤੁਸੀਂ ਵੇਖ ਸਕਦੇ ਜੇ ਕਿਤੇ ਖੜੀ ਖਲੋਤੀ ਬੈੜ ਸੂਈ ਹੈ, ਕਿਉਂਕਿ ਕੱਦ ਵੱਡਾ ਬੈੜ ਦਾ, ਕਿਤੇ ਬੱਚਾ ਕਿਤੇ ਚਾਣਚੱਕ ਥੱਲੇ ਡਿੱਗਾ ਤੇ ਥੋੜਾ ਜਿਹਾ ਫਰਾਂ ਦੇ ਉੱਪਰ ਮਾੜਾ ਮਾੜਾ ਹੋ ਸਕਦਾ ਵੀ ਕੋਈ ਫ੍ਰੈਕਚਰ ਫਰੂਕਚਰ ਹੋਇਆ ਹੋਵੇ।
ਹਾਂਜੀ ਹਾਂਜੀ ਹਾਂਜੀ,
ਤੇ ਬੱਚਾ ਤੁਹਾਨੂੰ ਦਿਖਾਤਾ, ਬੱਚਾ ਮਗਰ ਆ, ਠੀਕ ਆ ਜੀ।
ਚਵਾਈ ਚੁਈ ਵੀ ਇੱਕ ਨੰਬਰ ਲੱਗੀ ਕਰਮਾਂ ਵਾਲੀ।
ਹਾਂ, ਲਓ ਵੀ ਬੈੜ ਦੋਸਤੋ ਵੈਸੇ ਸਾਰੀ ਚੰਗੀ ਆ, ਕੱਦ ਵੱਡਾ, ਬੇਲ ਬੂਲ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ, ਉੱਚੀ ਪੂਰੀ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਫੋਟ ਕੋਈ ਐਕਸਟਰਾ ਬੱਚਾ ਨਹੀਂਗਾ ਨਾਲ, ਚਾਰ ਹੀ ਥਣ ਆ ਤੇ ਥਣ ਵੀ ਬਿਲਕੁਲ ਇੱਕੋ ਜਿਹਾ ਮੋਟੇ ਥਣ ਆ, ਠੀਕ ਆ। ਥੋੜਾ ਜਿਹਾ ਬਲਜੀਤ ਵੇਖ ਲਈ ਜੇ ਦੋ ਦੋ ਚਾਰ ਚਾਰ ਧਾਰਾਂ ਮਾਰ ਦਈਏ। ਆਹ ਦੇਖੋ ਜੀ,
ਐ ਆਉਂਦੀ ਕੁੜਿਆ ਮੋਗਾ ਹੀ ਆ ਤੇ ਆ ਮਗਰਲੇ ਥਾਣਾ।
ਹੂੰ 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 ਆ ਲਓ ਜੀ, ਆ ਮਗਰਲੇ ਥਾਣਾ।
ਐ ਵਧੀਆ ਚਵਾਈ, ਕੋਈ ਗੱਲ ਨਹੀਂ।
ਠੀਕ ਹੈ। ਇਹਦਾ ਬਲਜੀਤ ਕੀ ਕਰਦਾ ਮੁੱਲ ਫਿਰ?
ਵੀਰ ਜੀ, ਜੇ ਤੇ ਹੁੰਦੀ ਵੈੜ ਰਾਜੀ ਰੂਜੀ ਫਿਰ ਤੇ ਭਾਵੇਂ ਸੱਠ ਪੈਂਹਠ ਦੀ ਵੇਚ ਦਿੰਦੇ।
ਹਾਂ ਹਾਂ,
ਹੁਣ ਆਪਾਂ ਮੁੱਲ ਇਹਦਾ ਕਰਦੇ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਐਂਡ ਤੋਂ ਐਂਡ
ਹਾਂਜੀ, ਐਂਡ ਤੋਂ ਐਂਡ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਸੰਤਾਲੀ।
ਹਾਂਜੀ
ਠੀਕ ਹੈ।
ਹਾਂਜੀ,
ਚਲ ਹੋਰ ਬਾਕੀ ਮੌਕੇ ਤੇ ਵੇਖ ਲਈ ਕਿਸੇ ਦਾ ਮਾਨਤਾਨ।
ਕਰ ਦਾਂਗੇ ਮਾਨਦਾਨ। ਬਾਕੀ ਦੁੱਧ ਆਪਣੇ ਘਰੋਂ ਕੋਈ ਤੇਰਾਂ ਕਿਲੋ ਲੀਟਰ ਨਾਲ ਮਿਣ ਕੇ ਦੇ ਦਾਂਗੇ, ਦੁੱਧ ਵੱਧ ਹੋਊਗਾ।
ਤੇਰਾਂ ਕਿਲੋ। ਅੱਛਾ ਅੱਛਾ,
ਬਾਕੀ ਆਪਾਂ ਆਪਦੇ ਘਰ ਦੀ ਤੇਰਾਂ ਕਿਲੋ ਦੀ ਗਾਰੰਟੀ ਵੀ ਦੇ ਦਾਂਗੇ।
ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਸੰਤਾਲੀ ਹਜ਼ਾਰ ਐਂਡ ਤੋਂ ਐਂਡ ਜਿਹੜਾ ਇਹਦਾ ਮੁੱਲ ਆ, ਸੰਤਾਲੀ ਹਜ਼ਾਰ ਦੇ ਇਹ ਵਿੱਚ ਤੁਹਾਨੂੰ ਮਿਲ ਜੂਗੀ। ਤਾਂ ਤੇਰਾਂ ਕਿਲੋ, ਵੈਸੇ ਚੌਦਾਂ ਕਿਲੋ ਬਲਜੀਤ ਨੇ ਕਿਹਾ ਸੀ ਵੀ ਤੇਰਾਂ ਕਿਲੋ ਵੀ ਗਰੰਟਡ ਆ, ਵੀ ਜਿਹੜਾ ਵੀ ਕਹਿ ਦੋ ਵੀ ਠੰਡਾ ਕਰਕੇ ਬਿਨਾਂ ਝੱਗ ਤੋਂ ਕਹਿ ਦਈਏ ਕੋਈ ਵੀ ਗੱਲਬਾਤ, ਤੇ ਤੇਰਾਂ ਕਿਲੋ ਵੀਰਾਂ ਦਾ ਵੀ ਜਿਹੜਾ ਆਪਾਂ ਗਰੰਟੀ ਨਾਲ ਕਿਸੇ ਵੀਰ ਨੂੰ ਦਵਾਂਗੇ, ਠੀਕ ਆ।
ਹਾਂਜੀ ਹੂੰ
ਸੰਤਾਲੀ ਹਜ਼ਾਰ ਦੀ ਮਿਲ ਜੂਗੀ। ਬੱਚਾ ਮਗਰ ਤੁਹਾਨੂੰ ਦਿਖਾਈ ਦਿੱਤਾ ਆਪਾਂ, ਚੋਣ ਚਾਂਦੀ ਵੀ ਤੁਹਾਨੂੰ ਦਿਖਾਤੀ ਆ। ਤੇ ਇਹ ਸੈਕਿੰਡ ਨੰਬਰ ਤੇ ਵਹਿੜ ਜਿਹੜੀ ਸੂਈ ਸਵਾਈ ਆ, ਠੀਕ ਆ ਜੀ, ਬਿਲਕੁਲ ਤਾਜੀ ਇੱਕ ਤਿਆਰੀ ਦੇ ਵਿੱਚ ਜਿਹੜੀ ਵਹਿੜ ਤੁਹਾਨੂੰ ਦਿਖਾਈ ਆ। ਸੋ ਬਲਜੀਤ, ਦੋ ਹੀ ਵਹਿੜਾਂ ਨੇ ਆਪਣੇ ਕੋਲ, ਤੇ ਨੰਬਰ ਵੀ ਤੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ ਨੰਬਰ ਆਪਣਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਠੀਕ ਹੈ ਜੀ।
ਹਾਂਜੀ,
ਤੇ ਮਾਲ ਲਈ ਆਈ ਆ ਕੋਈ ਚੰਗੀਆਂ ਚੰਗੀਆਂ ਪਹਿਲਣਾ ਪੁਲਣਾ ਬੱਚੀਆਂ ਦੇ ਵੀਰ ਬੜੇ ਸ਼ੌਕੀਨ ਫੋਨ ਕਰਦੇ ਜੇ, ਦੋਂਦੀਆਂ ਚੌਗੀਆਂ ਲਿਆ ਕੇ ਕਰੀਏ ਕਿਤੇ ਸਾਹਮਣੇ ਜੇ ਪੇਸ਼ ਹੋ ਜਾਣ ਤੇ।
ਮੈਂ ਨਾ ਹੁਣ ਲਈ ਆਏ ਨੇ ਆਪਾਂ ਕੇ। ਠੀਕ ਹੈ ਠੀਕ ਹੈ ਜੀ,
ਲਓ ਵੀ ਭਰਾਵੋ, ਫਿਲਹਾਲ ਮਾਲ ਇਸੇ ਤਰ੍ਹਾਂ ਦੋਸਤੋ ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ, ਆਪਣਾ ਤਾਲਮੇਲ ਬਿਠਾ ਲਿਆ ਕਰੋ, ਸੰਪਰਕ ਕਰ ਲਿਆ ਕਰੋ, ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।